ਹਾਂਜੀ ਦੋਸਤੋ, ਅੱਜ ਆਪਾਂ ਲੈ ਕੇ ਪਹੁੰਚੇ ਤੁਹਾਨੂੰ ਪਿੰਡ ਡੋਡ ਬੌਰਗੀ ਸਿੱਖਾਂ ਦੀ ਧਰਮਸ਼ਾਲਾ ਤੇ ਇਸ ਵਕਤ ਆਪਾਂ ਖੜੇ ਆ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਬਹੁਤ ਸੋਹਣਾ ਪ੍ਰੋਗਰਾਮ ਆ ਜਿਹੜਾ ਸ਼ਿਵਜੀ ਮਹਾਰਾਜ ਜੀ ਦੇ ਤੇ ਕ੍ਰਿਸ਼ਨ ਭਗਵਾਨ ਦੇ ਵਰਤ ਰੱਖੇ ਜਾਂਦੇ ਆ।
ਹੈ
ਤਿੰਨ ਦਿਨ ਜਿਹੜੇ ਸੇਵਾਦਾਰ ਆ ਇੱਥੇ ਵਰਤਾਂ ਤੇ ਬਹਿੰਦੇ ਆ। ਸੋ ਅੱਜ ਉਹ ਜਿਹੜੇ ਵਰਤ ਆ ਉਹ ਖਤਮ ਕੀਤੇ ਜਾਣੇ ਆ।
ਆਪ ਪਰੇ ਹੀ ਬਹਿ ਜਾ ਚੰਗਾ, ਪਰੇ ਹੀ ਬਹਾਨਾ ਜਦੋਂ ਆਵੇ ਤੇ।
ਬਹੁਤ ਹੀ ਵੱਡਾ ਪ੍ਰੋਗਰਾਮ ਆ, ਪੂਰਾ ਤਕੜਾ ਜਿਹੜਾ ਇੱਥੇ ਲੰਗਰ ਆ ਉਹ ਚੱਲ ਰਿਹਾ। ਬਾਕੀ ਆਪਾਂ ਇੱਥੋਂ ਦੇ ਸੇਵਾਦਾਰਾਂ ਨਾਲ ਵੀ ਕਰਦੇ ਆ ਗੱਲਬਾਤ, ਉਹਨਾਂ ਤੋਂ ਲੈਂਦੇ ਆ ਜਾਣਕਾਰੀ ਇੱਥੋਂ ਦੇ ਪ੍ਰੋਗਰਾਮ ਦੀ। ਆਜੋ ਜੀ, ਤੁਹਾਨੂੰ ਵਿਖਾਉਣੇ ਆ ਪ੍ਰੋਗਰਾਮ। ਦੋਸਤੋ, ਆਪਾਂ ਅੱਜ ਗੱਲ ਕਰਦੇ ਆ ਇੱਥੋਂ ਦੇ ਸੇਵਾਦਾਰਾਂ ਨਾਲ, ਪ੍ਰਬੰਧਕ ਕਮੇਟੀ ਨਾਲ, ਹਨਾ, ਵੀ ਸਾਰੀ ਆਪਾਂ ਲੈਂਦੇ ਆ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਪ੍ਰੋਗਰਾਮ ਜੀ ਅੱਗੇ ਵੀ ਆਪਾਂ ਇਸ ਸਾਲ ਵੇਖਦੇ ਆ, ਬਹੁਤ ਹੀ ਚੜ੍ਹਦੀ ਕਲਾ 'ਚ ਪ੍ਰੋਗਰਾਮ ਹੁੰਦਾ ਹਨਾ, ਲੰਗਰ ਵੀ ਪੂਰਾ ਵਧੀਆ ਚੱਲਦਾ।
ਠੀਕ ਆ
ਇਹਦੇ ਪ੍ਰੋਗਰਾਮ ਦੇ ਜਾਣਕਾਰੀ ਦਿਓ ਜੀ, ਕਦੋਂ ਤੋਂ ਇਹ ਸ਼ੁਰੂ ਹੋਇਆ ਤੇ ਕੀ ਕੀ ਇਹਦੀ ਮਹੱਤਤਾ ਜੀ, ਕੀ ਇਤਿਹਾਸ ਹੈ ਇਹ ਪ੍ਰੋਗਰਾਮ ਦਾ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜੋ Gill Dodwala channel ਹੈ ਤੁਹਾਡਾ ਸਾਰਿਆਂ ਦਾ ਬਾਈ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਮੈਨੂੰ ਪਤਾ ਤੁਸੀਂ ਹਰ ਇੱਕ ਸਾਲ ਇੱਥੋਂ ਦੀ ਰਿਕਾਰਡਿੰਗ ਕਰਕੇ ਜਾਂਦੇ ਪਹਿਲਾਂ ਵੀ।
ਜੀ?
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਜੋ ਜੋ ਪ੍ਰੋਗਰਾਮ ਭੰਡਾਰਾ ਹੋਣ ਜਾ ਰਿਹਾ ਹੈ, ਕਿੱਡਾ ਵੱਡਾ ਇਕੱਠ ਹੈ, ਮਾਲਕ ਦੀ ਕਿਰਪਾ ਦੇ ਨਾਲ ਬਾਈ ਜੀ ਇਹ ਭੰਡਾਰਾ ਚੱਲਦਾ ਹੈ ਤੇ ਇਹਦੀ ਕਵਰੇਜ ਕਰਕੇ ਤੁਸੀਂ ਬਾਈ ਜੀ ਦੁਨੀਆ ਤੱਕ ਪਹੁੰਚਾਉਣੇ ਹੈ, ਕਿਉਂਕਿ ਬਹੁਤ ਦੂਰ ਦੂਰ ਤੁਹਾਡਾ YouTube channel ਬਣਿਆ ਹੋਇਆ ਹੈ Gill Dodwala, Facebook ਤੇ ਵੀ ਬਾਈ ਜੀ ਤੁਸੀਂ ਚੱਲ ਆਪਣਾ ਪ੍ਰੋਗਰਾਮ ਲਾਈਵ ਹੋਣ ਕਰਦੇ ਹੈ। ਸੋ ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਮੈਂ ਬਾਈ ਜੀ।
ਕਿੰਨੇ ਸਮੇਂ ਤੋਂ ਬਾਈ ਜੀ ਇਹ ਜਿਹੜਾ ਪ੍ਰੋਗਰਾਮ ਇਹ ਚੱਲਦਾ ਆ ਰਿਹਾ ਜੀ?
ਇਹ ਬਾਈ ਜੀ ਜੋ ਸਭ ਤੋਂ ਪਹਿਲਾਂ ਭੰਡਾਰਾ ਹੋਇਆ ਸੀਗਾ ਆਪਣਾ ਜਗਜੀਤ ਸਿੰਘ ਜੀ ਜੋ ਇਸ ਗੱਦੀ ਦੇ ਮੇਨ ਗੁਰੂ ਹਨ ਬਾਈ ਜੀ, ਇਹਨਾਂ ਵੱਲੋਂ ਜੋ ਗੱਦੇ ਲਿਆਂਦੀ ਗਈ ਸੀ ਇੱਥੇ, ਸੋ ਉੱਨੀ ਸੌ ਨੜਿਨਵੇਂ ਦੇ ਵਿੱਚੋਂ ਬਾਈ ਜੀ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀਗਾ ਇਹ ਪ੍ਰੋਗਰਾਮ।
ਠੀਕ ਹੈ ਜੀ। ਇਹ ਫਿਰ ਉਸੇ ਸਮੇਂ ਤੋਂ ਬਈ ਇਸ ਤਰ੍ਹਾਂ ਜਿਵੇਂ ਹੁਣ ਸੰਗਤਾਂ ਦੇ ਵਿੱਚ ਉਤਸ਼ਾਹ, ਸੰਗਤਾਂ ਜੁੜੀਆਂ ਹੋਈਆਂ, ਉਸੇ ਸਮੇਂ ਤੋਂ ਜੁੜੀਆਂ ਹੋਈਆਂ।
ਹਾਂਜੀ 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 ਬਾਈ ਜੀ, ਉੱਨੀ ਸੌ ਨੜਿਨਵੇਂ ਦੇ ਵਿੱਚੋਂ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਸਭ ਤੋਂ ਪਹਿਲਾਂ ਆਪਣਾ ਭੰਡਾਰਾ ਮਨਾਇਆ ਗਿਆ ਇੱਥੇ, ਉਸੇ ਟਾਈਮ ਤੋਂ ਬਾਜੀ ਅੱਜ ਹੁਣ ਵੇਖ ਲਓ ਆਪਾਂ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ ਤੇ ਦੋ ਹਜ਼ਾਰ ਚੌਵੀ ਤੱਕ ਬਾਜੀ ਇਹ ਇਸੇ ਤਰ੍ਹਾਂ ਹੀ ਉਤਸ਼ਾਹ ਮਨਾਇਆ ਜਾਂਦਾ ਹੈ।
ਠੀਕ ਹੈ ਜੀ। ਯਾਨੀ ਕਿ ਚੌਵੀ ਪੱਚੀ ਸਾਲ ਹੋ ਗਏ ਜੀ।
ਹਾਂਜੀ ਹਾਂਜੀ ਤਕਰੀਬਨ ਹਾਂ ਚੌਵੀ ਪੱਚੀ ਪੱਚੀ ਸਾਲ ਹੋ ਗਏ। ਸੋ ਬਹੁਤ ਤੁਸੀਂ ਇੱਧਰ ਕਵਰੇਜ ਕੀਤੀ ਹੋਣੀ ਹੈ, ਕਿਸ ਤਰ੍ਹਾਂ ਮੇਲੇ ਲੱਗਦੇ ਹੈ, ਕਿਸ ਤਰ੍ਹਾਂ ਪ੍ਰੋਗਰਾਮ ਹੁੰਦਾ ਹੈ। ਜੋ ਇਹ ਬਾਜੀ ਭੰਡਾਰਾ ਹੁੰਦਾ ਹੈ, ਜੋ ਮੇਲੇ ਲੱਗਦੇ ਹੈ, ਇਹ ਬਾਜੀ ਆਪਾਂ ਨੂੰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਬੇਨਤੀ ਕਰਦਾ ਹਾਂ ਕਿ ਬਾਜੀ ਇਹ ਸਮਾਜ ਦੇ ਭਲੇ ਵਾਸਤੇ ਹੀ ਹੈ। ਜੋ ਵੀ ਇੱਥੇ ਮੰਦਿਰ ਬਣਿਆ ਹੈ ਸ਼ਿਵਜੀ ਮਹਾਰਾਜ ਜੀ, ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਦੀ ਨਵੀਂ ਮੰਦਿਰ ਦੀ ਵੀ ਉਸਾਰੀ ਹੋਣ ਜਾ ਰਹੀ ਹੈ, ਉਧਰ ਹੋ ਰਹੀ ਹੈ, ਕੁਛ ਤਿਆਰੀ ਰਹਿੰਦੀ ਹੈ। ਇਹ ਮੇਨ ਮਕਸਦ ਇਹਨਾਂ ਦਾ ਵਰਤ ਰੱਖਣ ਦਾ ਇਹ ਹੈ ਕਿ ਸਮਾਜ ਦਾ ਭਲਾ ਹੋ ਸਕੇ ਵੱਧ ਤੋਂ ਵੱਧ, ਕਿਉਂਕਿ ਬਾਜੀ ਇੱਥੇ ਜਿਸ ਤਰ੍ਹਾਂ ਆਪਣੇ ਫੋੜੇ ਫਿੰਸੀ ਦਾ, ਚੰਦਰੇ ਦਾ, ਟਾਈਫਾਇਡ ਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਥੌਲਾ ਪਾਇਆ ਜਾਂਦਾ ਹੈ। ਕਈ ਵਾਰੀ ਆਪਣਾ ਸਮਾਜ ਬਾਜੀ ਸਾਰਾ, ਕਈ ਵਾਰੀ ਘਰਾਂ ਦੇ ਵਿੱਚ ਆਪਾਂ ਕੰਮ ਧੰਦਾ ਕਰਦੇ ਹਾਂ, ਖੇਤਾਂ ਦੇ ਵਿੱਚ ਵੀ ਜਾਣਾ ਪੈ ਜਾਂਦਾ ਹੈ, ਤਾਂ ਕੀ ਕੀ ਹੁੰਦਾ ਹੈ ਕਿ ਸੱਪ ਮੂੰਹ ਲਾ ਜਾਂਦਾ ਹੈ, ਕਿਉਂਕਿ ਉਹਦਾ ਹੋਰ ਕਿਤੇ ਛੇਤੀ ਕਿਤੇ ਇਲਾਜ ਨਹੀਂ ਹੁੰਦਾਗਾ।
ਜੋ ਇਹ ਵਰਤ ਕੱਢਦੇ ਆ ਸਮਾਜ ਦੇ ਭਲੇ ਵਾਸਤੇ ਹੀ। ਜੇ ਕਿਸੇ ਨੂੰ ਕਈ ਵਾਰੀ ਕੋਈ ਦਿੱਕਤ, ਕਿਉਂਕਿ ਪਹਿਲਾਂ ਮੈਂ ਵੇਖਿਆ, ਅੱਖੀਂ ਵੇਖੇ ਇੱਥੇ ਮਰੀਜ਼ ਆਏ ਐ, ਸੋ ਇਹਨਾਂ ਨੇ ਸਾਰਿਆਂ ਨੇ ਥੋਲਾ ਪਵਾ ਕੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਮਰੀਜ਼ਾਂ ਦੀ ਸੰਭਾਲ ਕੀਤੀ ਆ, ਉਹਨਾਂ ਦੀ ਜਾਨ ਬਚਾਈ ਹੈ। ਇਸੇ ਤਰ੍ਹਾਂ ਬਾਜੀ ਅੱਗੇ ਵਾਸਤੇ ਵੀ ਬੇਨਤੀ ਕਰਦਾ ਕਿ ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪੈਂਦੀ ਹੈ। ਆਪਾਂ ਇਸ ਟਾਈਮ ਡੋਡ ਪਿੰਡ ਦੇ ਵਿੱਚ ਜੋ ਬੋਰੀਆਂ ਸਿੱਖਾਂ ਦੀ ਧਰਮਸ਼ਾਲਾ ਹੈ ਮੇਨ ਬਾਈ ਜੀ, ਉੱਥੇ ਮੰਦਿਰ ਬਣਿਆ ਹੈ, ਉੱਥੇ ਖੜੇ ਹਾਂ ਆਪਾਂ। ਅੱਗੇ ਵਾਸਤੇ ਕਿਸੇ ਨੂੰ ਰੱਬ ਨਾ ਕਰੇ ਤਾਂ ਲੋੜ ਪੈਂਦੀ ਤੇ ਇੱਥੇ ਪਹੁੰਚ ਕੇ ਬਾਈ ਜੀ ਤੁਸੀਂ ਆਪਦਾ ਥੋਲਾ ਪਵਾ ਸਕਦੇ ਹੋ, ਇਲਾਜ ਕਰਵਾ ਸਕਦੇ ਹੋ।
ਹਾਂਜੀ ਦੋਸਤੋ, ਬਾਈ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇਹ ਗੱਲ ਨੋਟ ਕਰਨ ਵਾਲੀ ਆ। ਇਹ ਅੱਗੇ ਵੀ ਅਸੀਂ ਬਹੁਤ ਇਹੋ ਜਿਹੇ ਮਰੀਜ਼ ਵੇਖਿਆ ਜਿਹੜੇ ਇੱਥੋਂ ਲੋਟ ਹੁੰਦੇ ਆ। ਸੋ ਆਪਾਂ ਆਮ ਹੀ ਕਿਸਾਨ ਵੀਰ ਖੇਤਾਂ ਵਿੱਚ, ਘਰਾਂ ਦੇ ਵਿੱਚ ਕੰਮ ਧੰਦਾ ਕਰਦੇ ਆ, ਕਈ ਵਾਰੀ ਕੀ ਹੁੰਦਾ ਵੀ ਸੱਪ ਕੱਟ ਜਾਂਦਾ ਹਨਾ, ਡਾਕਟਰ ਵੀ ਉਸ ਪਾਸੋਂ ਜਵਾਬ ਦੇ ਜਾਂਦੇ ਆ ਵੀ ਇਹਦਾ ਆਪਾਂ ਹੁਣ ਕੋਈ ਇਲਾਜ ਨਹੀਂ ਕਰ ਸਕਦੇ। ਪਰ ਇੱਥੋਂ ਬਹੁਤ ਮਰੀਜ਼ ਇਸ ਤਰ੍ਹਾਂ ਦੇ ਆ ਜਿਨ੍ਹਾਂ ਦਾ ਮੰਨ ਲਓ ਪੂਰਾ ਮਹਾਰਾਜ ਦੀ ਕਿਰਪਾ ਨਾਲ ਫਾਇਦਾ ਹੋਇਆ, ਆਰਾਮ ਆਇਆ ਹਨਾ। ਸੋ ਇਹ ਜਾਣਕਾਰੀ ਤੁਸੀਂ ਨੋਟ ਕਰ ਲਿਓ। ਪਿੰਡ ਡੋਡ ਦੇ ਵਿੱਚ ਖੜੇ ਆ, ਬੌਰਗੇ ਸਿੱਖਾਂ ਦੀ ਧਰਮਸ਼ਾਲਾ। ਜਿੰਨੇ ਵੀ ਸੇਵਾਦਾਰ ਇੱਥੇ ਵਰਤਾਂ ਤੇ ਬੈਠਦੇ ਆ, ਸੇਵਾ ਕਰਦੇ ਆ, ਹਰ ਇੱਕ ਬੰਦਾ ਉਹ ਮੰਨ ਲਓ ਸੱਪ ਦੇ ਕੱਟੇ ਦਾ ਇਲਾਜ ਕਰ ਲੈਂਦਾ, ਥੌਲਾ ਹੋਰ ਕੋਈ ਫੋੜਾ ਫੈਂਸੀ ਹੋ ਜੇ ਉਹਦਾ ਇਲਾਜ ਹੁੰਦਾ। ਬਾਕੀ ਮੰਦਿਰ ਦੀ ਉਸਾਰੀ ਹੋ ਰਹੀ ਆ। ਕੋਈ ਵੀ ਡੋਡ ਪਿੰਡ ਦੀ ਜਾਂ ਆਸ-ਪਾਸ ਦੀ ਸੰਗਤ ਵਿੱਚ ਹਿੱਸਾ ਪਾਉਣਾ ਚਾਹੁੰਦੀ ਆ, ਕਿਉਂਕਿ ਕਣੀ ਕਣੀ ਨਾਲ ਕਹਿੰਦੇ ਦਰਿਆ ਭਰ ਜਾਂਦਾ, ਥੋੜੇ ਥੋੜੇ ਨਾਲ ਜੋ ਵੀ ਕੋਈ ਇੱਥੇ ਵੀਰ ਹਿੱਸਾ ਪਾਉਣਾ ਚਾਹੁੰਦਾ, ਉਹ ਮੰਦਿਰ ਦਾ ਕੰਮ ਚੱਲ ਰਿਹਾ ਇਮਾਰਤ ਦਾ, ਤੇ ਤੁਸੀਂ ਇੱਥੇ ਹਿੱਸਾ ਪਾ ਸਕਦੇ ਆ। ਬਾਕੀ ਪ੍ਰੋਗਰਾਮ ਵੀ ਆਪਾਂ ਤੁਹਾਨੂੰ ਸਾਰਾ ਆ ਸਾਰਾ ਆਪਣੇ YouTube channel ਤੇ ਵੀ, Facebook ਤੇ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਹੋਰ ਵੀ ਜੇ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਇਕੱਠੀ ਹੋਈ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨ ਦੀ ਕਿਰਪਾਲਤਾ ਕਰਾਂਗੇ।
ਠੀਕ,
ਹੋਰ ਕੁਝ ਬਾਈ ਜੀ ਕੋਈ ਹੋਵੇ ਤੇ ਸਵਾਲ?
ਬਸ ਬਾਈ ਬਹੁਤ ਬਹੁਤ ਧੰਨਵਾਦ ਕਰਦੇ ਆ ਇਸ ਦਾ ਤੁਹਾਡਾ ਵੀ।
ਚਲੋ ਤੁਹਾਡਾ ਵੀ ਬਹੁਤ ਧੰਨਵਾਦ, ਜੋ ਬਹੁਤ ਹੀ ਸੋਹਣਾ ਪ੍ਰੋਗਰਾਮ ਆ ਹਨਾ।
ਹਾਂ ਹਾਂ, ਕਿਉਂਕਿ ਬਹੁਤ ਸ਼ਰਧਾ ਭਾਵਨਾ ਦੇ ਵਿੱਚ ਸਭ ਤੋਂ ਵੱਡਾ ਬਾਈ ਇੱਕ ਹੈ, ਇਹ ਜੋ ਸਾਡੇ ਆਪਣਾ ਘਰਾਂ ਦੇ ਵਿੱਚ ਇੱਕ ਹੈ, ਕਿਉਂਕਿ ਜਿੰਨੇ ਵੀ ਵਰਤੀਏ ਆ, ਜਿੰਨੇ ਵੀ ਮੇਰੀਆਂ ਮਾਤਾ ਭੈਣਾਂ ਕੋਈ ਸੇਵਾ ਕਰਦੀ ਆ, ਕੋਈ ਵੀ ਇਹੋ ਜਿਹਾ ਮੈਨੂੰ ਲੱਗਦਾ ਇਨਸਾਨ ਹੈ ਨਹੀਂ ਜਿਹੜਾ ਕੋਈ ਸੇਵਾ ਨਾ ਕਰਦਾ ਹੋਵੇ।
ਹਾਂ, ਇੱਕ ਇਹਦੀ ਗੱਲ ਆ। ਦੂਸਰੀ ਗੱਲ ਦੋਸਤੋ ਇਹ ਆ ਵੀ ਇਹ ਬੌਰਗੇ ਸਿੱਖਾਂ ਦੀ ਧਰਮਸ਼ਾਲਾ 'ਚ ਖੜੇ ਆ, ਇੱਥੇ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ।
ਹਾਂ
ਤੁਹਾਨੂੰ ਦਿਖਾਇਆ ਜਾਊ ਇਕੱਠ ਦੇ ਵਿੱਚ ਮਾਈ ਵੀ ਸਿੱਖ ਵੀ, ਮਿਸਤਰੀ ਸਿੰਘ ਵੀ, ਜ਼ਿਮੀਂਦਾਰ ਵੀ, A to Z ਪਿੰਡ ਦੇ ਸਾਰੇ ਪਰਿਵਾਰ ਹਾਜ਼ਰ ਹੁੰਦੇ ਆ।
ਹਾਂਜੀ,
ਕੋਈ ਆਏ ਨਹੀਂ ਵੀ ਇਕੱਲੇ ਬੌਰਗੇ ਸਿੱਖਾਂ ਦਾ ਪ੍ਰੋਗਰਾਮ ਆ, ਇਹ ਇੱਕ ਮੇਲਾ, ਇੱਥੇ ਸਾਰੇ ਧਰਮਾਂ ਦੇ ਲੋਕ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ ਬਾਈ ਵੱਧ ਤੋਂ ਵੱਧ।
ਦੂਸਰੀ ਗੱਲ ਇਹ ਆ ਵੀ ਕਈ ਵਾਰੀ ਟਿੱਪਣੀਆਂ ਕਰਨ ਲੱਗ ਜਾਂਦੇ ਲੋਕ ਜੀ, ਇਹ ਤਾਂ ਮੰਨ ਕੇ ਚੱਲੋ ਜਿਵੇਂ ਵਰਤਾਂ ਤੋਂ ਉੱਠ ਕੇ ਬਾਅਦ ਚ ਨਾ ਖੇਡਿਆ ਜਾਂਦਾ। ਸੋ ਇਹਨਾਂ ਦੀ ਇਹ ਪਰੰਪਰਾ ਅੱਡੋ ਅੱਡੀ। ਕਈ ਵਾਰੀ ਕੀ ਹੁੰਦਾ, ਹਰੇਕ ਧਰਮ ਦਾ ਬਾਈ ਸਤਿਕਾਰ ਕਰਦੇ ਆ। ਆਪਾਂ ਨਗਰ ਕੀਰਤਨ ਵੇਖਦੇ ਆ, ਸਭ ਤੋਂ ਚੜ੍ਹਦੀ ਕਲਾ 'ਚ ਲੰਗਰ ਇਹਨਾਂ ਦੇ ਏਰੀਏ 'ਚ ਲੱਗੇ ਹੁੰਦੇ ਆ।
ਹਾਂਜੀ ਹਾਂਜੀ,
ਇਹ ਆਪਾਂ ਸਾਰੇ ਡੋਡ ਪਿੰਡ ਦੀ ਸੰਗਤ ਜਾਣੇ ਆ, ਕੋਈ ਵੀ ਧਰਮ ਹੈ ਹਰੇਕ ਦਾ ਇੱਥੇ ਸਤਿਕਾਰ ਹੁੰਦਾ।
ਠੀਕ।
ਜੋ ਆਵੇ ਕਿਸੇ ਤੋਂ ਕੋਈ ਰੁਪਈਆ ਨਹੀਂ, ਜੋ ਸ਼ਰਧਾ ਨਾਲ ਮੱਥਾ ਟੇਕਿਆ ਜਾਂਦਾ ਉਹ ਇੱਥੇ ਟੇਕਦੇ ਆ, ਫ੍ਰੀ 'ਚ ਇਲਾਜ ਹੁੰਦਾ।
ਹਾਂ ਹਾਂ ਬਾਈ, ਕਿਸੇ ਤੋਂ ਕੋਈ ਪੈਸਾ ਪਾਈ ਨਹੀਂ ਲੈਂਦਾ। ਹਾਂਜੀ,
ਸੋ ਇਹ ਬਾਈ ਵਰਗਾ ਦਾ ਆਪਾਂ ਨੰਬਰ ਵੀ ਤੁਹਾਨੂੰ ਦੇ ਦਿਆਂਗੇ, ਕਿਸੇ ਵੀ ਦੋ ਚਾਰ ਸੇਵਾਦਾਰਾਂ ਦੇ ਸੰਪਰਕ ਆ ਜਿਹੜੇ ਆਪਾਂ ਕਰ ਸਕਦੇ ਆ। ਸੋ ਬਹੁਤ ਹੀ ਧੰਨਵਾਦ ਬਾਈ ਜੀ।
ਠੀਕ ਹੈ ਬਾਈ।
ਸੋ ਬਾਕੀ ਆਪਾਂ ਤੁਹਾਨੂੰ ਅਗਲਾ ਜਿਹੜਾ ਵਿਖਾਵਾਂਗੇ ਪ੍ਰੋਗਰਾਮ, ਦੋਸਤੋ ਇਸੇ ਤਰ੍ਹਾਂ ਹੀ ਜੁੜੇ ਰਹੋ।